Kabootar ਦੇ ਹਿਸਾਬ ਨਾਲ ਬਦਾਮ ਪਾਓ, ਕਿਸੇ ਦੇ ਕਹਿਣ ਤੇ ਬਦਾਮ ਨਾ ਪਾਓ ਕਿੰਨੇ ਪਾਉਣੇ, ਕਿਉਂਕਿ ਤੁਹਾਨੂੰ ਤੁਹਾਡੇ Kabutar ਆਈ ਅੱਕ ਓਏ, ਇਹ ਕਿੱਦਾਂ ਫੜਨਾ ਹੁਣ?
ਆ ਰੇ।
ਖੱਤਿਆਂ 'ਚ ਲੈ ਕੇ ਆਇਆ ਤੇ ਘਰ ਕਿੱਥੇ ਆਪਣਾ? ਹੁਣ ਬੈਠੀ ਕਬੂਤਰੀ ਆਪਣੀ। ਲੋ ਬਾਬੇ, ਇਹ ਨਹੀਂ ਬਹਿੰਦੀ ਯਾਰ, ਬੜਾ ਸਤਾ ਲਿਆ ਅੱਜ ਤਾਂ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਲੱਗੇ ਆ ਬਾਬਿਓ Kabutar ਕੱਢਣ ਤੇ ਆਜੋ ਫਿਰ ਬਾਬਿਓ, Kabutar ਕੱਢ ਕੇ ਮਿਲਦੇ ਆ। ਲੋ ਵੀ ਬਾਬਿਓ, ਅੱਜ ਗਏ ਗੁਰਦੁਆਰੇ ਮੱਥਾ ਟੇਕਣ ਤੇ ਉੱਥੋਂ ਆਏ ਆ।
ਉਹ ਮੋਟਾ ਵੀ ਉੱਡਦਾ ਉੱਤੇ ਭਾਈ।
ਆਹੋ, ਇਹਨੇ ਉਹ ਖੱਜਲ ਅੱਜ ਫੇਰ ਕਰਤਾ। ਉਹ ਛੋਟਾ ਜਿਹਾ ਬੱਚਾ ਜਿਹੜਾ ਆਪਾਂ ਹੱਥ ਤੇ ਲਾਉਂਦੇ ਸੀ, ਇਹਨੇ ਉਡਾਤਾ ਫੜ ਕੇ। ਤੇ ਕਿੱਥੇ ਗਿਆ ਹੁਣ ਓਏ?
ਉਹ ਤੇ ਬਈ ਤੇ ਬੈਠ ਕੇ
ਆਹ ਦੇਖੋ ਕਿੱਥੇ ਖੱਤਿਆਂ 'ਚ ਲੈ ਕੇ ਆਇਆ ਤੇ ਘਰ ਕਿੱਥੇ ਆਪਣਾ? ਆਖਦੇ ਆ ਤੁਰਨ ਹੁਣ ਕੱਚੇ ਰੋਡਾਂ ਤੇ।
ਉਹ ਤੇ ਮੋਟਾ ਦੇਖੀ, ਮੋਟਾ ਉੱਤੇ ਫਿਰਦਾ ਤੇ।
ਉਹ ਆਪਣਾ Kabutar ਆ, ਉਹਨੇ ਦੇਖ ਲਿਆ ਬੱਚਾ ਬਹਿੰਦਿਆਂ ਵੀ ਇੱਥੇ ਡਿੱਗਿਆ। ਉਹ ਜਾਂਦਾ ਹੀ ਨਹੀਂ ਕੁੜੀ ਜਾਵੇ ਦਾ, ਉੱਥੇ ਤਾੜੇ ਮਾਰੀ ਜਾਂਦਾ ਬੱਚੇ ਦੇ ਉੱਪਰ ਹੀ। ਆਹ ਦੇਖੋ, ਇਹ ਆਹ ਫਿਰਦਾ Kabutar ਆ ਦੇ, ਆਹ ਮੋਟਾ ਫਿਰਦਾ ਆਪਣਾ। ਇਹ ਕੁੜੀ ਆ ਮਲਾ ਇੱਥੇ ਬਹਿ ਜਾਣਾ ਸ਼ੀਲੇ ਨੇ ਓਏ, ਇਹ ਮਲਾ ਇੱਥੇ ਬਹਿ ਜਾਣਾ।
ਕਬੂਤਰ ਉੱਡਦੇ ਆਏ ਇੱਥੇ ਆ ਜਾਂਦੇ।
ਅਗਲੇ ਨੇ ਰਾਖੀ ਰੱਖੀ ਆ, ਆਪਾਂ ਨੂੰ ਦੱਸਦਾ ਵੀ ਇੱਥੇ ਆ ਮੈਂ। ਹੋਰ ਚੜਦਾ ਚਕਰੀਆਂ ਮਾਰ ਮਾਰ ਬਾਹਰ ਖੱਤੇ 'ਚ। ਉਹ ਹਾਏ ਉੱਡੀ ਇੱਥੇ ਜਾਂਦਾ ਤੇ। ਲੋ ਬਾਬੇ, ਉੱਥੇ ਜਾ ਕੇ ਦਿਖਾਉਂਦੇ ਜੇ ਲੱਭ ਗਿਆ ਤਾਂ ਬੱਚਾ ਹੁਣ।
ਲੈ ਨਹੀਂ ਨਿਕਲਦਾ।
ਉਹ ਵੜ ਗਿਆ ਕਿੱਕਰਾਂ ਦੇ ਵਿੱਚ ਜਾ ਕੇ, ਕਿੱਕਰ ਮਾਸਟਰ। ਉਹ ਤੇਰੀ ਨੂੰ ਗੰਦ ਓਏ। ਲੋ ਬਾਬੇ, ਬਈ ਤੇ ਪਹੁੰਚ ਗਏ ਕਿੱਕਰਾਂ 'ਚ। ਸਾਡਾ ਵੀ ਕਿੱਕਰ ਮਾਸਟਰ ਬਣੂ ਮੈਨੂੰ ਲੱਗਦਾ। ਕਿੱਥੇ ਗਿਆ ਓਏ?
ਠੀਕ ਹੈ, ਦੇਖਦੇ ਆ ਕਿੱਥੇ ਪਿਆ। ਅੰਦਾਜ਼ਾ ਲੱਗੂਗਾ ਤੈਨੂੰ ਕਿੱਥੇ ਪਿਆ।
ਕੱਲ ਵਾਲੇ ਤਾਂ ਸ਼ੀਲੇ ਕੀਤਾ ਘੱਟ ਖੱਜਲ।
ਆਹ ਬੈਠਾ।
ਕਿੱਥੇ ਆ?
ਆਹ ਰੇ।
ਆਈ ਅੱਕ ਓਏ, ਇਹ ਕਿੱਦਾਂ ਫੜਨਾ ਹੁਣ?
ਇੱਕ ਇੱਕ ਮਾਸਟਰ।
ਸਾਡਾ ਵੀ ਕਿੱਕਰ ਮਾਸਟਰ ਆ ਗਿਆ ਵੀ। ਆਹ ਬੈਠਾ ਦਿਖਿਆ ਬਾਬਿਓ, ਇਹ ਆ ਦੇ। ਇਹ ਦੇਖੋ ਕੌਣ ਹੈ ਉਹ ਚੋਰਾ। ਇਹਦੇ ਉੱਡ ਜਾਣਾ, ਉਹ ਜਾਊ ਛੂਟਾ ਵੜਦਾ ਹੀ। ਐ ਚੋ ਵੀ ਦਿਖਾਤਾ ਅੱਜ ਨੇ ਸਾਨੂੰ, ਸਾਰੇ ਬੰਨੇ ਘੁਮਾਤਾ। ਦੋ ਤਿੰਨ ਘਰਾਂ 'ਚ ਵੀ ਜਾ ਆਏ ਆ। ਇਹ ਪਤੰਦਰ ਫੜਿਆ ਵੀ ਨਹੀਂ ਜਾਂਦਾ, ਨਾਲ ਹੀ ਛੂਟਾ ਵੜਦਾ। ਬੱਚਾ ਹੈਗਾ ਚੰਗਾ, ਇਹ ਕਾਂ ਕੂੰ ਨੇ ਚੱਕ ਲੈਣਾ। ਇਹ ਛੋਟਾ ਹੀ ਆ ਬੱਚਾ, ਬਾਹਲਾ ਛੋਟਾ ਇਹਦਾ, ਉੱਡਿਆ ਵੀ ਨਹੀਂ ਜਾਂਦਾ ਹਜੇ ਤੱਕ। ਬਾਬੇ, ਚੱਪਲ ਸਿੱਟੀ ਸ਼ੀਲੇ ਨੇ ਆਪਣੀ ਉੱਤੇ, ਕਹਿੰਦਾ Kabutar ਡੋਨਾ ਦੇ ਆ ਪਈ ਆ।
ਨਹੀਂ ਨਹੀਂ, ਹੱਲੇ ਨਹੀਂ ਅੰਕਲ ਕਰਨਾ। ਹੱਲੇ ਹੈਗੀ ਆਪਣੀ 4 ਦੀ ਆ, 4 ਜੇ ਮੌਸਮ ਸਹੀ ਹੋਇਆ ਤਾਂ ਕਰਾਉਣੀ, ਨਹੀਂ ਜੂਨ ਚ ਕਰਾ ਦੇਣੀ ਆ।
ਓਏ ਬਾਬੇ, ਉਡਾ ਤਾਂ ਦਿੱਤਾ, ਉਹ ਹੋ ਗਿਆ।
ਸਿੱਧੀ ਤੜਕੇ ਦੇ ਦੇ ਕਿੱਥੇ ਜਾਂਦਾ। ਜਾਂਦਾ ਸਾਰਾ ਘਰ ਵੱਲੋਂ ਹੀ ਆ।
ਘਰੇ ਬਹਿੰਦਾ ਬਾਹਾਂ ਲੈ ਲਈਆਂ ਨੇ ਤਾਂ ਯਾਰ ਬੱਟੇ ਮਾਰ ਮਾਰ। ਹੁਣ ਨਹੀਂ ਆਉਣਾ ਸ਼ੀਲੇ, ਬਸ ਜ਼ਿਆਦਾ ਜਾਵੇ।
ਇਹ
ਉਹ ਗਿਆ ਘਰੇ,
ਇਹ ਨਹੀਂ
ਉਹ ਘਰ ਤੇ ਚਲ ਗਿਆ, ਬਹਿ ਗਿਆ।
ਨਹੀਂ ਨਹੀਂ, ਆਹ ਸਫੈਦੇ ਵਾਲਾ ਉਹਦੇ ਸਫੈਦੇ ਲਾ ਗਿਆ।
ਸਾਲਾ ਕਬੂਤਰਾਂ 'ਚ ਨਹੀਂ ਰਲਦਾ,
ਇਹ
ਵੜ ਗਿਆ ਫੇਰ।
ਨਹੀਂ ਨਹੀਂ।
ਉਹ ਮੋਟਾ ਉੱਤੇ ਗੋਲ ਹੁੰਦਾ, ਮੋਟੇ ਦੇ ਥੱਲੇ ਹੀ ਆ ਫਿਰ।
ਹੈਂ?
ਉਹ ਆ ਮੋਟਾ ਵੀ ਨਾ ਬਹਿ ਜੇ ਆਪਣਾ, ਮੋਟਾ ਦੇ ਉੱਤੇ ਉੱਤੇ ਘੁੰਮਦਾ। ਲੋ ਜੀ ਬਾਬੇ, ਇਹ ਨਹੀਂ ਬੰਦਾ ਸੁਧਰਦਾ ਯਾਰ। ਆਹ ਹਨੇਰੀ ਜਿਹੀ ਕੁੜੀ ਆ ਵੀਰੇ, ਇੰਨਾ ਬਾਗੜਾ ਛੱਡਿਆ ਨਾ, ਚਿੜੀਆਂ ਹੀ ਚਿੜੀਆਂ ਕਰਤੀਆਂ। ਇਹ ਕਬੂਤਰ ਕਬੂਤਰ 30 ਕਬੂਤਰ ਗਾਹ ਪਿਆ ਪਿਆ ਪੂਰਾ।
ਅੱਧੇ ਹੋਣੇ ਮੇਰੇ ਹਿਸਾਬ ਨਾਲ।
ਹਾਂ, 30-35 ਕਬੂਤਰ ਉੱਡਦੇ ਪਏ ਆ ਤੇ ਉੱਤੋਂ ਹਵਾ ਵੀ ਆ। ਉਹ ਮੋਟਾ ਕਿੱਥੇ ਵੜੀ ਜਾਂਦਾ ਹੋਵੇ?
ਕਿੱਥੇ ਆ?
ਉਹ ਉਹਦੇ।
ਦਵਾਈ ਦੇ ਹੋ ਗਿਆ ਮੋਟਾ ਜਿਹਾ।
ਓਏ ਬਾਬਿਓ, ਕਬੂਤਰ ਬਾਹਲੇ ਉੱਚੇ ਚਲ ਗਏ ਆ। ਟਾਈਮ ਹੋ ਗਿਆ 2 ਵਜੇ ਦੇ ਲਗਭਗ ਦਾ, 1:40 ਚੁਲੀ ਹੋਇਆ ਹੋਊਗਾ ਨਾ, 1:40 ਜਾਂ 50। ਤੇ ਕਬੂਤਰ ਆਪਣੇ ਬਹੁਤ ਉੱਚੇ ਖੜੇ ਆ ਬਾਬਿਓ, ਬਹੁਤ ਜ਼ਿਆਦਾ ਉੱਚੇ ਅਸਮਾਨ 'ਚ ਵੜੇ ਹੋਏ ਆ। 7 ਕਬੂਤਰ ਆ, 6 ਜਾਂ 7 ਹੋਣੇ ਉੱਤੇ। ਇੱਕ ਤਾਂ ਸਾਨੂੰ ਡੋੜ ਜਿਹਾ ਪੈਂਦਾ, ਕਬੂਤਰ ਤਾਂ ਉਹਦਾ ਨੀਵਾਂ ਆ ਗਿਆ। ਪਹਿਲਾਂ ਮੈਨੂੰ ਲੱਗੇ ਉੱਤੇ ਗਿਣਨ 'ਚ 7 ਆਏ ਆ, ਤੇ ਸ਼ਾਇਦ ਹੋਰ ਕੋਈ ਨਾ ਆ ਗਿਆ ਹੋਵੇ ਨਾ, ਘਰੋਂ ਤਾਂ 6 ਹੀ ਆ ਸ਼ਾਇਦ ਹਨਾ ਸਾਡੀ ਸੋਚ ਦੇ। ਬਾਕੀ ਹੋਰ ਕੋਈ ਕਬੂਤਰ ਅਜੇ ਨਵੇਂ ਵੀ ਕੱਢੇ ਸੀ ਸ਼ੀਲੇ ਨੇ, ਕੋਈ ਨਵਾਂ ਕਬੂਤਰ ਨਾ ਉੱਤੇ ਜਾ ਖੜ ਗਿਆ ਹੋਵੇ ਪਹਿਲੇ ਦਿਨ ਹੀ। ਤੇ ਇਹਨੂੰ ਵਖਤਾ ਪਈ ਸੀ ਅੱਜ ਹਨੇਰੀ ਦੇ ਵਿੱਚ, ਮੈਂ ਆਇਆ ਨੇ ਕਬੂਤਰ ਵੀ ਵਾਧੂ ਉਡਾਤੇ ਤੇ ਹੁਣ ਡਰਨ ਡਿਆ ਸੀ। ਉਹ ਕਬੂਤਰਾਂ ਦੇ ਮੂੰਹ ਵੀ ਨਹੀਂ ਸਾਫ਼ ਕਰਦਾ ਸੀ, ਟੈਨਸ਼ਨ ਇੰਨੀ ਪਈ ਸੀ ਵੀ 7-8 ਕਬੂਤਰ ਗੇੜਿਆਂ ਵਾਲੇ ਚਲ ਗਏ। ਆ ਵੀ ਆਪਾਂ ਤੋਤੇ ਤੋਤੀ ਵੀ ਬਾਹਰ ਹੀ ਕੱਢੇ ਆ ਯਾਰ, ਅੱਜ ਸਫਾਈ ਕੀਤੀ ਆ। ਤੇ ਵੀਡੀਓ ਬਣਾਉਣ ਦੇ ਚੱਕਰ 'ਚ ਬਾਬਿਓ ਅੱਜ ਨਹੀਂ ਬਣਾਈ ਆ ਨਾ, ਇਦਾਂ ਹੀ ਬਸ। ਇੱਕ ਪਹਿਲਾਂ ਬੱਚਾ ਗਵਾਚ ਗਿਆ, ਇਹ ਥੋੜਾ ਜਿਹਾ ਤਾਂ ਕਲਿੱਪ ਲਾਏ ਹੋਏ ਆ ਪਹਿਲਾਂ। ਇਹ ਮਾਜਣਾ ਹੁਣ ਆਇਆ, ਆ ਕੇ ਢਾਂਗੀ ਚੜ ਗਿਆ ਆਪੇ ਹੀ ਸਿੱਧਾ ਹੀ, ਨਿਕੜੂ ਜਿਹਾ ਹੈਗਾ ਹਜੇ। ਕਰੀਏ ਨਾ ਮੂੰਹ ਮਾ ਸਾਫ਼।
ਹੋਰ ਹੋਰ
ਆ ਵੀ ਕਬੂਤਰ ਹੁਣੇ ਬੈਠਾ।
ਕੋਈ ਆਹੋ ਹੁਣੇ ਬੈਠਾ।
ਹਾਂ, ਆ ਵੀ ਪਹਿਲੇ ਦਿਨ ਕਬੂਤਰ ਨੇ ਬਹੁਤ ਜ਼ੋਰ ਲਾਇਆ ਵੀਰੇ, ਬਾਹਲਾ ਸਿਰਾ। ਕਬੂਤਰ ਪੈਰਾਂ ਤੇ ਨਹੀਂ ਆਉਣ ਡਿਆ, ਇੰਨਾ ਜ਼ੋਰ ਲਾ ਕੇ ਆਇਆ। ਤੇ ਆ ਵੀ ਕਬੂਤਰੀ ਹੁਣੇ ਬੈਠੀ ਹੈ ਨਾ? ਨਹੀਂ, ਇਹ ਤਾਂ ਬੱਚਾ ਸੱਚ ਨਾ।
ਕਿਹੜੀ? ਇਹ ਬੱਚਾ।
ਆਹ ਕਬੂਤਰੀ ਬੈਠੀ ਹੁਣ, ਆਹ ਵਾਲੀ। ਇਹਨੇ ਬਹੁਤ ਜ਼ੋਰ ਲਾਇਆ ਕਬੂਤਰੀ ਨੇ ਅੱਜ। ਅਜੇ ਚੌਥੀ ਕਢਾਰ ਆ ਇਹਨਾਂ ਦੀ ਮੇਰੇ ਹਿਸਾਬ ਨਾਲ।
ਹਾਂ, ਕਿੰਨਾ ਟਾਈਮ ਹੋ ਗਿਆ?
2 ਵਜ ਚੱਲੇ।
2 ਵਜੇ ਬੈਠੀ ਮੈਂ, ਸਵੇਰ ਦੀ ਛੱਡੀ ਆ। 7:15 ਤੇ ਛੱਡੀ ਮੇਰੇ ਖਿਆਲ ਨਾਲ, 7:15 ਛੱਡੀ।
ਇੱਥੇ ਗਿਆ ਉਹ। ਤੇ ਆਹ ਬਹਿ ਗਿਆ ਸੀ ਪਹਿਲਾਂ ਹੀ ਥੋੜਾ ਜਿਹਾ ਟਾਈਮ ਨਾਲ ਹੀ। ਇਹ ਵੀ ਉਹ ਤਾਂ 12 12:30 ਹੀ ਬੈਠਾ ਸੀ। ਤੇ ਆਹ ਇੱਥੋਂ ਸਫਾਈ ਸਫੂਈ ਜਿਹੀ ਕੀਤੀ ਹੈ, ਤੋਤੇ ਕੱਢਤੇ ਇੱਥੋਂ। ਤੇ ਆਹ ਅਲਮਾਰੀ ਜੀ ਬਣਾਤੀ ਥੱਲੇ। ਆ ਪਿਆ ਸੀ ਜਿਹੜਾ ਤੋਤਿਆਂ ਨੂੰ ਬਕਸੇ ਆਂਡੇ ਲਈ ਬੱਚਿਆਂ ਨੂੰ ਦਿੱਤਾ ਸੀ ਨਾ, ਤੇ ਉਹਦੇ ਮੂਹਰੇ ਲਾ ਕੇ ਦਰਵਾਜ਼ਾ। ਮਸ਼ੀਨ ਤਾਂ ਆਪਣੇ ਕੋਲੇ ਹੀ ਹੁੰਦੀ, ਚੱਕ ਲਈ ਦੇ ਫੱਟੇ। ਇਹਦੇ 'ਚ ਦਵਾਈਆਂ ਦਵੂਈਆਂ ਜਿੰਨਾ ਸਮਾਨ ਸੀ, ਇੱਥੋਂ ਸਫਾਈ ਹੋ ਗਈ ਸਾਰੀ। ਆ ਸਾਰਾ ਭਰਿਆ ਪਿਆ ਸੀ, ਸਿਰਫ ਆ ਪਾਣੀ ਵਾਲੇ ਡੱਬੇ ਬਾਹਰ ਆ, ਜਿਹੜੇ ਆਪਣੇ ਪਾਣੀ ਆਪਾਂ ਕਬੂਤਰਾਂ ਨੂੰ ਲਾਉਂਦੇ ਆ ਨਾ, ਕੋਈ ਹਾਜ਼ਮੇ ਵਾਲਾ, ਕੋਈ ਸਵੇਰ ਵਾਲਾ, ਕੋਈ ਗਰਮੀ ਕੱਢਣ ਨੂੰ, ਕੋਈ ਕਿੱਦਾਂ ਵੀ ਆ ਨਾ, ਲਾ ਲਓ ਜੋ ਵੀ ਆ। ਤੇ ਆਹ ਲਿਫਾਫੇ ਚੀਜ਼ ਤਾਂ ਗੰਦ ਜਿਹਾ, ਇਹ ਸਿੱਟ ਦਿੰਦੇ ਆ। ਤੇ ਆਹ ਦੇਖੋ ਜੀ, ਐਨ ਸਫਾਈ ਕਰਤੀ ਪੂਰੇ, ਚੰਡ ਕੱਢ ਛੱਡੇ। ਤੇ ਹੁਣ ਵਧੀਆ ਖਲੋਣ ਨੂੰ ਵੀ ਵਧੀਆ।
ਲਓ ਜੀ, 15 ਤੋਂ 20 ਮਿੰਟ ਹੋ ਗਏ ਆ। ਹੁਣ ਮਾੜਾ ਮਾੜਾ ਚਸਕਾ ਲਵਾਈਏ ਇਹਨਾਂ ਨੇ ਪਾਣੀ ਦਾ। ਆ ਜਾਓ, ਆ ਜਾ, ਆ ਜਾ।
ਹੋ ਗਏ 15 ਮਿੰਟ।
ਹੋਰ ਹੋਰ।
ਬਸ ਬਸ
ਬਸ ਬਸ ਬਸ ਬਸ ਬਸ। ਆ ਜਾ, ਤੂੰ ਵੀ ਆ ਜਾ ਮੇਰੇ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ।
ਆ ਜਾ, ਆ ਜਾ, ਆ ਜਾ, ਆ ਜਾ।
Kabutar ਇੱਦਾਂ ਲੱਗੇ ਹੋਣ ਤਾਂ ਵਧੀਆ ਆਉਂਦਾ ਆਵਾਜ਼ ਤੇ।
ਆ ਜਾ, ਆ ਜਾ।
Kabutar ਬਾਹਰ ਫੜਨਾ ਸੌਖਾ ਆ ਜੇ ਆਵਾਜ਼ ਤੇ ਲੱਗੇ ਹੋਣ ਤਾਂ ਜਾਨਵਰ।
ਆ ਜਾ, ਆ ਜਾ, ਆ ਜਾ।
ਕੁਛ Kabutar ਲੱਗੇ, ਉਹਨੇ ਜ਼ੋਰ ਵੀ ਵੱਧ ਲਾਇਆ Kabutar ਨੇ।
ਆ ਜਾ ਮੇਰਾ ਪੁੱਤ, ਪੀ ਲਾ, ਪੀ ਲਾ, ਪੀ ਲਾ। ਪੀ ਲਾ, ਪੀ ਲਾ, ਪੀ ਲਾ, ਪੀ ਲਾ। ਪੀ ਲਾ, ਪੀ ਲਾ।
ਚਲੋ ਪਾਣੀ ਪੂਣੀ ਧਾਣੀ ਪੀ ਜਾਂਦੇ ਆ ਤੇ ਆਪਾਂ ਦੇਖੀਏ Kabutar ਜਾ ਕੇ ਬਾਹਰ, ਕਿਉਂਕਿ ਇਹ 'ਚ ਕੁੱਜੀਆਂ ਲਾਉਣੀਆਂ ਅੱਜ ਕੱਲੇ ਕੱਲੇ ਜੇ ਯਾਰ।
ਬਹਿ ਜਾ, ਪੀ ਲਾ, ਪੀ ਲਾ।
ਜਗ੍ਹਾ ਵੀ ਘੇਰੀ ਆ, ਇਹਨੂੰ ਵਰਤੋਂ 'ਚ ਵੀ ਨਹੀਂ ਲੈਣ ਡਏ ਆਪਾਂ।
ਪੀ ਲਾ, ਪੀ ਲਾ।
ਇਹਦੇ ਅੱਜ ਕੁੱਜੀਆਂ ਲਾ ਕੇ ਚੰਗੀ ਤਰ੍ਹਾਂ ਤੇ ਇਹ 'ਚ ਕੱਲਾ ਕੱਲਾ Kabutar ਛੱਡਦੇ ਆ ਹੁਣ। ਤੇ ਆਏ ਫਿਰ ਬਾਬੇ ਦੇਖਦੇ ਬਾਹਰ ਦਾ ਮਾਹੌਲ ਚੱਲ ਕੀ ਆ ਨਾ। ਬਸ ਬਸ।
ਆ ਜਾ ਤੂੰ ਵੀ ਰਾਣੀ, ਆ ਜਾ ਤੂੰ ਵੀ ਲਾ।
ਅੱਛਾ, ਬਹਿ ਗਈ ਆ।
ਹੋਰ।
ਮੈਂ ਉੱਤੇ ਲੱਭੀ ਜਾਂਦਾ, ਬਸ ਬਸ।
ਤੂੰ ਪੀਣਾ? ਅੱਛਾ, ਇਹ ਥੱਲੇ ਹੁਣ ਬੈਠੀ ਐ।
ਲੋ ਵੀ ਅੱਜ ਤਾਂ Kabutar ਖਿੜਿਆ ਹੀ ਫਿਰਦਾ ਬਾਬਿਓ, ਖੱਤਿਆਂ ਹੀ ਲੜਦਾ, ਇੰਨਾ ਜ਼ੋਰ ਮਾਰਨ ਡਿਆ ਨਾ Kabutar. ਤੇ ਆਹ ਦੋ Kabutar ਬਹਿ ਗਏ। ਟਾਈਮ ਹੋ ਗਿਆ 2:30 ਤੋਂ 3 ਵਜੇ ਦੇ ਵਿੱਚ ਵਿੱਚ, 3 ਕੁ ਵਜੇ ਦਾ ਟਾਈਮ ਹੋ ਗਿਆ। Kabutar ਆਪਣਾ ਬਹਿ ਗਿਆ। ਇੱਕ ਆਹ ਉੜਦਾ, ਇੱਕ ਆਹ ਉੜਦੀ ਝਾਲਰਾਂ ਵਾਲੀ ਕਬੂਤਰੀ, ਇੱਕ ਆਪਣੀ ਟੂਸਿਆਂ ਵਾਲੀ। ਤਿੰਨ ਰਹਿ ਗਏ, 3 ਦੇ ਲਗਭਗ ਟਾਈਮ ਹੋ ਗਿਆ। ਤੇ ਸ਼ੀਲਾ ਦਾ ਲੱਗ ਪਿਆ ਬਦਾਮ ਬਦੂਮ ਵੀ ਛਿੱਲਣ। ਲਿਆਓ ਇਹਨਾਂ ਨੂੰ ਡੱਕਦੇ ਆ ਕਬੂਤਰਾਂ ਨੂੰ। ਤੇ ਬਾਕੀ ਛਿੱਲਿਆ ਥੱਲੇ ਕਿਹੜੇ ਕਿਹੜੇ ਬੈਠੇ ਹੋਏ? ਲਓ ਬਾਬੇ, ਆਹ Kabutar ਲਾ ਲਏ ਮਟਾਂਗੀ ਤੋਂ ਤੇ ਆਹ ਬੈਠੇ ਆਪਣੇ ਹੁਣ ਪੂਰੇ 2:30 ਵਜੇ। ਕਬੂਤਰਾਂ ਨੇ ਬਹੁਤ ਜ਼ੋਰ ਮਾਰਿਆ ਵੀ ਅੱਜ, ਗਰਮੀ ਵੀ ਬਹੁਤ ਵਧੀਆ ਪੈ ਗਈ ਅੱਜ। ਆਹ ਚੈੱਕ ਕਰੋ ਯਾਰ, ਸਵੇਰੇ ਹਵਾ ਚੱਲਦੀ ਸੀ ਥੋੜਾ ਜਿਹਾ ਚਿਰ। ਆਹ ਹੁਣੇ ਹੀ ਬੈਠਾ Kabutar, ਐਨ ਸੈੱਟ ਆ। ਆਹ ਵੀ Kabutar ਹੁਣੇ ਹੀ ਬੈਠਾ, ਇਹ ਵੀ ਬਿਲਕੁਲ ਸੈੱਟ ਆ। ਠੀਕ ਆ, ਆਹ ਵੀ Kabutar ਹੁਣੇ ਹੀ ਬੈਠਾ, ਇਹ ਵੀ ਬਿਲਕੁਲ ਸੈੱਟ ਆ। ਸਿਰਫ ਆਹ Kabutar ਨੇ ਜ਼ੋਰ ਮਾਰਿਆ ਹੈਗਾ, ਪੂਰਾ ਸਹੀ ਆ। ਬਸ ਇਹਦੇ ਨਾਲ ਦਾਣੇ ਹੋਣੇ ਪੋਟੇ 'ਚ ਸਵੇਰੇ, ਜਦਾਂ ਇੱਕ ਦੋ ਵੀ ਦਾਣਾ ਹੋਇਆ ਤੇ ਉਹਦੇ ਨਾਲ ਵੀ ਇਹ ਮੂੰਹ ਪੱਟੂਗਾ। ਬਾਕੀ ਹੋ ਜੂ ਸੈੱਟ, 2 ਮਿੰਟ ਹਜੇ ਲਾਇਆ ਹੀ ਆਪਾਂ। ਬਾਕੀ ਦੇਖਦਾ ਮੈਂ ਇਹਨੂੰ ਕੀ ਪ੍ਰੋਬਲਮ ਹੈ ਜਿਹੜਾ ਮੂੰਹ ਪੱਟਦਾ। ਬਾਕੀ ਸਾਰੇ Kabutar ਤਿੰਨੇ ਸਹੀ ਆ, ਆਹ ਵੀ ਸਹੀ ਆ, ਆਹ ਵੀ ਸਹੀ ਆ, ਆਹ ਵੀ ਸਹੀ, ਕਿਉਂਕਿ ਪੱਲੇ ਬਾਹਲੇ ਤੇਜ਼ ਮਾਰਦਾ ਸੀ Kabutar ਅੱਜ, ਜ਼ੋਰ ਲਾ ਲਿਆ ਇਹਨੇ। ਬਾਕੀ ਚੈੱਕ ਕਰ ਲੈਂਦੇ ਆ। ਆਹ ਵੀ Kabutar ਬੈਠੇ ਹੀ ਆ ਇਹ, ਪਰ ਪਹਿਲਾਂ ਬਹਿ ਗਏ ਸੀ ਥੋੜਾ, ਇਹ ਫਿਰ ਹਾਂ 1:30 ਵਜੇ, 2 ਦੇ ਵਿੱਚ ਵਿੱਚ ਬਹਿ ਗਏ ਸੀ। ਆਹ 2:30 ਵਜੇ ਬੈਠੇ ਆ। ਆਹ ਬਾਬੇ ਆਪਣਾ Kabutar ਪੂਰਾ ਨਜਾਇਜ਼ ਲਾਉਂਦਾ ਹੋਏ, ਪੂਰਾ ਨਜਾਇਜ਼ ਜ਼ੋਰ ਲਾਉਂਦਾ। ਤੇ 3 ਵਜੇ ਬੈਠਾ ਹੁਣ, ਪੂਰੇ 3 ਵਜੇ ਘਰੇ ਹੀ। ਅੱਜ ਗਰਮੀ ਵੀ ਪੂਰੀ ਪੈਣ ਦੀ, ਪਟਾਕਾ ਸਵੇਰੇ ਚੱਲੀ ਸੀ ਮਾੜੀ ਜਿਹੀ ਹਵਾ, ਉਦੋਂ ਲੱਗਦਾ ਕਿ ਠੰਡਾ ਰਹੂਗਾ, ਪਰ ਨਹੀਂ, 11 ਕੁ ਵਜੇ ਤੋਂ ਬਾਅਦ ਐਂ ਮੱਗ ਗਿਆ ਤੇ ਕਬੂਤਰਾਂ ਨੇ ਜ਼ੋਰ ਮਾਰਿਆ ਪੂਰਾ। ਆ ਬਾਕੀ ਤਾਂ ਠੀਕ ਆ, ਜਿਹੜੇ 2:30 2:30 ਵਜੇ ਬੈਠੇ, ਇਹਨਾਂ ਨੂੰ ਤਾਂ ਕੋਈ ਫਰਕ ਹੀ ਹੈ ਨਹੀਂ। ਤੇ ਆਹ ਹੁਣ 3 ਵਜੇ ਬੈਠਾ ਹੈ Kabutar. ਤੇ ਦੋ ਕਬੂਤਰੀਆਂ ਆਪਣੀਆਂ ਉੜਦੀਆਂ ਬਾਬੇ, ਇੱਕ ਟੂਸੇ ਵਾਲੀ, ਇੱਕ ਝਾਲਰ ਵਾਲੀ। ਲੋ ਵੀ ਪਾਣੀ ਦੇ ਕੁੱਜੇ ਕੱਜੇ ਰੱਖਤੇ ਜਿਹੜੇ ਪਹਿਲਾਂ ਉੜ ਕੇ ਆਏ ਸੀ। ਇਹਨਾਂ ਨੂੰ ਪਹਿਲਾਂ ਪਾਣੀ ਉੱਦਾਂ ਗਲੂਕੋਸ਼ ਵਾਲਾ ਪਿਲਾ ਤਾ ਸਾਰਿਆਂ ਨੂੰ, ਠੀਕ ਆ। ਤੇ ਹੁਣ ਕੁੱਜਾ ਰੱਖਤਾ ਇਹਨਾਂ ਦਾ ਬਾਅਦ ਚੋਂ।
ਆਹ Kabutar ਜਿਹੜਾ ਆਪਣਾ ਬੈਠਾ ਸੀ 3 ਵਜੇ, ਇਹਨੂੰ ਹੋ ਗਿਆ 15 ਕੁ ਮਿੰਟ ਬੈਠੇ ਨੂੰ, ਐਨ ਸਹੀ ਹੋ ਗਿਆ Kabutar. ਪਰ ਹਜੇ ਇਹਨੂੰ ਪਾਣੀ ਦੇਣਾ ਨਹੀਂ, ਹਜੇ 5 ਮਿੰਟ ਹੋਰ ਰੁਕਾਂਗੇ ਕਿਉਂਕਿ ਜ਼ੋਰ ਬਹੁਤ ਲਾਇਆ Kabutar ਨੇ। ਤੇ ਉਹ ਵੀ ਸੈੱਟ ਹੋ ਗਏ ਸਾਰੇ, ਉਹਨਾਂ ਨੂੰ ਪਾਣੀ ਮਾੜਾ ਮਾੜਾ ਚੁਸਕੀਆਂ ਲਵਾਤੀਆਂ ਕਬੂਤਰਾਂ ਦੀਆਂ, ਪਾਣੀ ਦੀਆਂ ਸੋਰੀ ਕਬੂਤਰਾਂ ਨੂੰ। ਤੇ ਦੋ ਕਬੂਤਰੀਆਂ ਬਾਬੇ ਉੜਦੀਆਂ ਹਜੇ, ਦੋ ਕਬੂਤਰੀਆਂ ਉਹ ਉੱਚੀਆਂ ਖੜੀਆਂ ਵੀ। ਆਏ ਹਾਂ ਤੁਹਾਨੂੰ ਦੀਦੀਆਂ ਕਿ ਨਹੀਂ। ਆ ਇੱਕ ਆਹ ਉੜਦੀ ਟੂਸਿਆਂ ਵਾਲੀ, ਝਾਲਰ ਵਾਲੀ ਉੱਚੀ ਖੜੀ ਆ। ਤੇ ਪਾਣੀ ਧਾਣੀ ਦਾਣਾ ਇਹਨਾਂ ਨੂੰ ਦਾਣਾ ਪਾਤਾ ਕਬੂਤਰਾਂ ਨੂੰ ਵੀ ਆਪਾਂ। ਬਾਕੀ ਕੰਮ ਨਿਬੇੜ ਲਈਏ ਨਾ, ਫੇਰ ਇਹਨਾਂ ਨੂੰ ਤਸੱਲੀ ਨਾਲ ਬੰਦਾ ਮਿਹਨਤ ਕਰਦਾ ਰਹਿੰਦਾ ਇਹਨਾਂ ਤੇ, ਜੇ ਬਾਕੀ ਦੀ ਟੈਨਸ਼ਨ ਨਾ ਹੋਵੇ ਕੋਈ ਵੀ। ਲਾਈ ਆ ਮਿੱਠੂ ਨੇ। ਮਿੱਠੂ ਬੋਲ ਓਏ। ਹਾਂ, ਸੀਟੀ ਮਾਰ ਸੀਟੀ। ਹਾਂ ਵੇ ਬੋਲ। ਹਾਂ ਬੋਲ ਬੋਲ ਬੋਲ। ਹਾਂ ਬੋਲ। ਮਿੱਠੂ ਮਿੱਠੂ ਬੋਲ ਓਏ, ਬੋਲਦੀ ਨਹੀਂ। ਮਿੱਠੂ ਮਿੱਠੂ ਬੋਲ। ਲਓ ਜੀ ਬਾਬੇ, ਲਾਈਟ ਆ ਗਈ ਆ ਤੇ 3:30 ਵਜੇ ਦਾ ਟਾਈਮ ਹੋ ਗਿਆ। ਤੇ ਆਹ Kabutar ਜਿਹੜਾ 3 ਵਜੇ ਬੈਠਾ, ਇਹਨੂੰ ਹੁਣ ਥੋੜ੍ਹਾ ਜਿਹਾ ਚੁਸਕੀਆਂ ਜਿਹੀਆਂ ਲਵਾਈਆਂ ਨੂੰ, ਠਹਿਰ ਕੇ ਪਾਣੀ ਦਿੰਦੇ ਆ ਰਜਮਾ। ਉਹ ਬਾਕੀਆਂ ਨੂੰ ਦੇਤਾ। ਤੇ ਆਪਣੀ ਬਾਬੇ ਜਿਹੜੀ ਉਦਣ ਝਾਲਰ ਵਾਲੀ ਆਪਾਂ ਕਹਿੰਦੇ ਸੀ ਨਾ ਚੱਲ ਗਈ, ਚੱਲ ਨਹੀਂ ਗਈ, ਉਦਣ ਵੀ ਉੱਤੋਂ ਹੀ ਆਈ ਇਹ। ਤੇ ਅੱਜ ਵੀ ਇਹਦੀ ਚੌਥੀ ਕਿ ਪੰਜਵੀਂ ਡਾਰ ਆ ਝਾਲਰ ਵਾਲੀ ਦੀ, ਪੰਜਵੀਂ ਛੇਵੀਂ ਡਾਰ, ਪੰਜਵੀਂ ਹੋਣੀ ਮੇਰੇ ਹਿਸਾਬ ਨਾਲ ਨਾ ਸ਼ੀਲੇ, ਚੌਥੀ ਕਿ ਪੰਜਵੀਂ ਡਾਰ ਆ ਝਾਲਰ ਵਾਲੀ? ਪੰਜਵੀਂ ਆ, ਉਦਣ ਚੌਥੀ ਸੀਗੀ। ਤੇ ਬਾਬੇ ਅੱਜ 3:30 ਹੋ ਗਏ ਆ, ਰੱਬ 'ਚ ਖੜੀਆਂ ਦੋਨੇ ਹੀ ਫੇ, ਇੱਕ ਟੂਸੇ ਵਾਲੀ ਆਪਣੀ, ਇੱਕ ਉਹ। ਸਿਰਾ ਕਰਾਇਆ ਪਿਆ ਅੱਜ ਫੇਰ। ਗਰਮੀ ਵੀ ਹੁਣ ਵਾਧੂ ਹੋ ਗਈ ਆ ਨਾ ਸ਼ੀਲੇ, ਟਿਕ ਗਿਆ ਦਿਨ, ਪੂਰਾ ਪਟਾਕਾ ਪੈਣ ਡਿਆ, ਪੱਤਾ ਤੱਕ ਨਹੀਂ ਹੁਣ ਹਿਲਦਾ। ਦੇਖੋ ਦਰਖਤ ਖੜੇ। ਮਾੜੀ ਮਾੜੀ ਐਵੇਂ ਬਸ ਹਲਕੀ ਹਲਕੀ ਹਵਾ ਆ, ਮਾੜਾ ਮਾੜਾ ਜਿਹਾ ਬੁੱਲਾ ਜਿਹਾ, ਬੁੱਲਾ ਵੀ ਨਹੀਂ ਆਉਂਦਾ ਹੁਣ ਤੇ। ਉੱਚੀਆਂ ਹੀ ਖੜੀਆਂ, ਤੁਹਾਨੂੰ ਦਿਖਣੀਆਂ ਨਹੀਂ ਹੁਣ, ਬਾਹਲੀਆਂ ਉੱਚੀਆਂ ਚੱਲ ਗਈਆਂ। ਫੇਰ ਆਊਗੀਆਂ ਥੱਲੇ ਨੂੰ ਤਾਂ ਫੇਰ ਦਰਸ਼ਨ ਮੇਲੇ ਇਹਨਾਂ ਦੇ ਕਰਾਉਨੇ ਆ। ਤਿੰਨ ਵਾਰੀ ਢਾਂਗੀ ਤੋਂ ਆ ਕੇ ਮੁੜ ਗਈਆਂ ਇੱਥੋਂ ਅੱਧ ਘੱਟ ਚ, ਮਤਲਬ ਬਹਿਣ ਨਹੀਂ ਆਉਂਦੀਆਂ, ਆਂਦੀਆਂ ਤਾੜੇ ਮਾਰ ਕੇ ਫੇਰ ਉੱਤੇ ਹੀ ਮੁੜ ਜਾਂਦੀਆਂ। ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਹੋ ਗਿਆ ਆ, ਜਿੰਨੇ ਵੀ Kabutar ਆਪਣੇ ਸਾਰੇ ਹੀ। ਆਹ ਤਾਂ ਇਹਨਾਂ ਦੇ ਹੁਣ ਡੰਡਾ ਡੁੰਡਾ ਫੇਰਦੇ ਆ। ਸ਼ੀਲੇ ਨੇ ਮੇਰਾ ਦਾਣੇ ਥੱਲੇ ਹੀ ਪਾ ਤੇ, ਪਤਾ ਨਹੀਂ ਟਰੇ ਚੋਂ ਡੁੱਲ ਗਏ ਆ, ਟਰੇ ਚੱਕਤੀ ਉੜਦਾ ਹੁਣ। ਆਂਡੇ ਦੇ ਦੇ ਬੁਰਾ ਹਾਲ ਹੋਇਆ ਪਿਆ ਇਹਨਾਂ ਦੇ, ਡੰਡਾ ਫੇਰਦੇ ਆ ਹੁਣ। ਲੋ ਵੀ ਬਾਬਿਓ, ਹਾਂ ਨਹੀਂ ਪਾਣੀ ਵੱਧ ਪੀਣਾ ਚਾਹੀਦਾ ਸੀ। ਲੋ ਵੀ ਬਾਬਿਓ, ਟਾਈਮ ਹੋ ਗਿਆ 4:30 ਵਜੇ ਦਾ ਤੇ ਕਬੂਤਰੀ ਆਪਣੀ ਇੱਕ ਨਹੀਂ ਬੈਠੀ ਬਾਬਿਓ, ਇੱਕ ਉੱਡਣ ਡਈ ਹਜੇ ਵੀ ਟੂਸਿਆਂ ਵਾਲੀ। ਕਿੱਧਰ ਗਈ ਸ਼ੀਲੇ? ਕਿੱਧਰ ਗਈ?
ਇੱਥੇ ਉੱਡਦੀ ਆ।
ਪਰਾਂ ਨੂੰ ਗਈ ਉਧਰ ਨੂੰ, ਤੇਰੇ ਘਰਾਂ ਨੂੰ ਇੱਧਰ।
ਤੇ ਬਾਕੀ ਬਦਾਮ ਬਦੂਮ ਕੱਟ ਕੇ ਪਾਤੇ ਆ ਥੱਲੇ ਜਿਹੜੇ ਬਹਿ ਗਏ ਸੀ Kabutar 3 ਵਜੇ, ਕੋਈ 3:30 ਬੈਠਾ ਹਨਾ। ਇੱਕ ਕਬੂਤਰੀ ਆਪਣੀ ਉਹ ਯਾਰ
3:45, ਆ 3:45 ਬੈਠੀ ਆ।
ਝਾਲਰ ਵਾਲੀ।
ਆਹ ਤਾਂ 3:45 ਬੈਠੀ।
ਅੱਛਾ, ਮੈਂ ਉਹੀ ਕਹੀ ਇਹਨਾਂ ਨੂੰ ਪਾਣੀ ਪਿਲਾ।
ਪਾਣੀ ਦੇਤਾ, ਚਸਕਾ ਲਵਾਇਆ।
ਦੇਤਾ? ਅੱਛਾ,
3:45 ਬੈਠੀ, ਕਿੰਨਾ ਟਾਈਮ ਹੋ ਗਿਆ?
ਇਹ 3:45 ਬੈਠੀ ਆ।
ਆਹ ਰੇ ਆ ਗਈ ਟੁੱਸੇ ਵਾਲੀ ਆ।
ਆ ਗਈ ਬਾਬੇ, ਆ ਉੜਦੀ ਆ ਦੇ ਆ ਫਿਰਦੀ।
ਆਇਆ ਆਇਆ
ਅਜੇ ਵੀ ਇਹਦਾ ਕੋਈ ਬਹਿਣ ਦਾ ਚਾਂਸ ਨਹੀਂ ਹੈਗਾ, ਬਹੁਤ ਉੱਚੀ ਖੜੀ ਆ। ਇਹਦਾ ਜ਼ੂਮ ਕਰਕੇ ਦਿਖਾਉਣ ਡਿਆ ਤੁਹਾਨੂੰ।
ਆਇਆ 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 ਆਇਆ।
ਜਾਂਦਾ ਨਹੀਂ ਵਿੱਚ ਕੁੰਡਾ?
ਕੁੰਡਾ ਵਿੱਚ ਨਹੀਂ ਜਾਂਦਾ। ਆ ਆ ਆ ਆਇਆ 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 ਆਇਆ
ਇਹ 3:45 ਬੈਠੀ ਬਾਬਿਓ, 3:45 ਹਨਾ।
ਆਇਆ। ਹਾਂ, 3:45। ਆ ਆ ਆ ਆਇਆ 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 ਆਇਆ।
ਪੂਰੇ 4:30 ਹੋ ਗਏ ਆ। ਥੋੜਾ ਕਬੂਤਰੀ ਥੱਲੇ ਛੱਡੀ ਆ ਉਹ ਢਾਗੀ ਤਾਂ ਹੁਣ ਇਹਨੂੰ ਲਾਈਏ। ਉਹ ਖੜੀ ਉੱਚੇ ਜਾ ਕੇ, ਹੁਣ ਇਹਨੂੰ ਲਾਈਏ ਭੜਕਾ ਕੇ, ਕਿਉਂਕਿ 4:30 ਹੋ ਗਏ। ਜੇ ਅੱਧਾ ਘੰਟਾ ਹੋਰ ਉੜ ਗਈ ਇਹ ਕਬੂਤਰੀ ਬਹਿਣੀ ਨਹੀਂ ਬਾਬਿਓ, ਕਿਉਂਕਿ ਜਿੰਨੀ ਲਹਿਰ 'ਚ ਆ ਨਾ ਪੂਰੀ। ਹੁਣ ਆਈ ਸੀ ਨੀਵੀਂ ਤੇ ਫੇਰ ਬੰਦ ਵੜ ਗਈ ਜਾ ਕੇ, ਮਤਲਬ ਅੱਧ ਘਰ ਦੀ 'ਚ ਖੜਦੀ ਆ। ਚੱਲ ਉੱਤੇ ਫੇਰ ਉੱਚੀ ਖੜ ਗਈ ਬਾਬੇ। ਹੁਣ ਇਹਨੂੰ ਲਾਉਂਦੇ ਆ, ਦੇਖਦੇ ਆ ਜੇ ਬਹਿੰਦੀ ਆ ਤਾਂ ਫਿਰ ਦੱਸਦੇ ਆ, ਦਰਸ਼ਨ ਮੇਲੇ ਦੇ ਵੀ ਕਰਾਉਂਦੇ ਆ। ਆਲਾਂ ਦੋ ਯਾਰ। ਲੋ ਬਾਬੇ, ਢਾਂਗੀ ਭੜਕਾਉਣੀ ਸ਼ੁਰੂ ਕਰਤੀ ਉੱਪਰ ਕਬੂਤਰੀ ਛੱਡ ਕੇ, ਤੇ ਹੁਣ ਆਈ ਨੀਵੀਂ ਢਾਂਗੀ ਭੜਕਾਉਂਦਿਆਂ ਦੇਖ ਕੇ। ਆਹ ਛੱਡੀ ਆ ਕਬੂਤਰੀ, ਹੁਣ ਥੱਲੇ ਥੱਲੇ ਫਿਰੀ ਜਾਂਦੀ ਆ। ਕਿੱਧਰ ਗਈ? ਆਹ ਫਿਰਦੀ ਬਾਬੇ, ਆਹ ਦੇਖ, ਆਈ ਤਾਂ ਹੈ ਥੱਲੇ, ਸ਼ਾਇਦ ਇਹਦੇ ਕਰਕੇ ਹੁਣ ਬਹਿ ਜਵੇ। ਟਾਈਮ 4:30 ਤੋਂ ਵੀ ਸੂਈ ਚੱਕਤੀ ਤਾਂ ਨੂੰ ਇਹਨੇ। ਇਹ ਤਾਂ ਭਾਵੇਂ ਅੱਜ ਦੀ ਦਿਹਾੜੀ ਬਾਜੀ ਛੱਡੀ ਹੁੰਦੀ ਨੇ, ਇਕੱਲੀ ਨੇ ਬਾਜੀ ਮਾਂਜਣੀ ਸੀ। ਬਾਕੀ ਚਲੋ ਘਰੇ ਸਭ ਹਨਾ ਹੁੰਦਾ ਹੀ ਆ, ਚਲੋ ਆਪਾਂ ਨੂੰ ਮਾਣ ਹੁੰਦਾ ਹਰ ਇੱਕ ਨੂੰ ਆਪਣੇ Kabutar ਤੇ। ਬਾਕੀ ਬਾਬਿਓ ਜੋ ਕਿਸਮਤ ਆ ਉਹੀ ਮਿਲਣਾ। ਜੇ ਕਿਸਮਤ 'ਚ ਬਾਜੀ ਨਹੀਂ ਤੇ ਨਹੀਂ ਮਿਲਣੀ, ਜੇ ਬਾਜੀ ਹੋਈ ਤਾਂ ਫਿਰ 2 ਘੰਟੇ ਵਾਲੇ ਨੇ ਵੀ ਜਿੱਤ ਜਾਣਾ ਬਾਹਰ ਜਾ ਕੇ। ਗੱਲ ਤਾਂ ਇਹੀ ਆ ਹਨਾ। ਅੱਜ ਮੰਨਦੀ ਨਹੀਂ ਬਾਬਿਓ, ਅੱਜ ਤਾਂ ਥੱਲੇ ਭੜਕਾਈਆਂ ਵੀ ਲਵਾਈ ਜਾਂਦੀ ਆ, ਕਿਉਂਕਿ ਮੌਸਮ ਬਹੁਤ ਕੈੜਾ ਹੋ ਗਿਆ ਸੀ। ਪਹਿਲਾਂ ਹਵਾ ਹਨੇਰੀ ਬਹੁਤ ਚੱਲਦੀ ਸੀ, ਹਨੇਰੀ ਤੋਂ ਬਾਅਦ ਹਨੇਰੀ ਬੰਦ ਹੋ ਗਏ ਤੇ ਮੌਸਮ ਲੱਗ ਗਿਆ ਕੈੜਾ, ਕਬੂਤਰੀ ਓਨੇ ਨਾਲ ਮੱਚ ਗਈ। ਮਚਣ ਕਰਕੇ ਹੁਣ ਮੌਸਮ ਫੇਰ ਠੰਡਾ ਹੋ ਗਿਆ, ਹਲਕੀ ਹਲਕੀ ਹਵਾ ਚੱਲ ਪਈ ਆ। ਹੁਣ ਉਹਨੂੰ ਰਾਹਤ ਜੀ ਮਿਲਦੀ, ਹੁਣ ਉਹ ਬਹਿੰਦੀ ਨਹੀਂ। ਆ ਫਿਰਦੀ ਆ ਦੇਖੋ, ਗਹਿਰ ਜੀ ਵੀ ਚੜਨ ਲੱਗ ਪਈ ਇਧਰੋਂ ਬਾਬੇ, ਮੀਂਹ ਦਾ ਮਾਹੌਲ ਜਿਹਾ ਵੀ ਜਿੱਦਾਂ ਹੁੰਦਾ ਨਾ, ਬੱਦਲ ਜਿਹਾ ਚੜੂਗਾ, ਸੀਨ ਇਦਾਂ ਦਾ ਹੀ ਹੋਈ ਜਾਂਦਾ। ਬਈ ਬਾਬੇ ਅੱਕ ਕੇ ਜਾਲ 'ਚ Kabutar ਕੱਢਣੇ ਪੈ ਗਏ ਬਈ। 5 ਵਜ ਚੱਲੇ ਆ ਤੇ ਕਬੂਤਰੀ ਬਾਬੇ ਉਹ ਖੜੀ ਉੱਪਰ।
ਆਹ ਕਬੂਤਰ ਦੀ ਬਹਿੰਦੀ ਨਹੀਂ ਛਤਰੀ ਤੇ, ਆਹ ਦੇਖੀ ਕਿੱਦਾਂ ਕਰਦੀ ਇਹ।
ਬਹਿ ਜੂਗੀ,
ਇਹ ਲੱਗੂਗੀ ਕਿ ਨਹੀਂ ਲੱਗੂਗੀ? ਮੈਨੂੰ ਨਹੀਂ ਲੱਗਦਾ ਬੈਠੂਗੀ। ਇਹ ਡਰਦੀ ਡਰਦੀ ਹੁੰਦੀ ਬਹਿੰਦੀ।
ਬਹਿ ਜਾਣਾ ਇਹਨੇ, ਕੋਈ ਨਹੀਂ। ਤੇ ਬਾਬੇ ਲੋ ਛੱਡ ਛੁੱਡ ਕੇ ਲਾਉਨੇ ਆ, ਜੇ ਬਹਿ ਗਈ ਤਾਂ ਫਿਰ ਹੀ ਆ, ਨਹੀਂ ਤਾਂ ਰਾਤ ਨੂੰ ਤਾਂ ਇਹ ਕਬੂਤਰੀ ਬਹਿੰਦੀ ਨਹੀਂ ਜੇ ਹਿਸਾਬ ਨਾਲ ਕੈੜੀ ਹੋਈ ਆ, ਕਿਉਂਕਿ ਉਦੋਂ ਆਪਾਂ Kabutar ਲਾ ਲਏ ਸੀਗੇ, ਉਹ Kabutar ਘੱਟ ਉਡਾਵੇ ਸੀ, ਇਹ ਤਾਂ ਕਬੂਤਰੀ ਬਹੁਤ ਉਡਾਵੀ ਆ ਨਾ ਗਰਮੀ 'ਚ।
ਆਹ ਕਬੂਤਰੀ ਮੈਂ ਦੇਖੀ ਨਹੀਂ, ਮੈਂ ਅਜੇ ਕੱਢੀ ਨਹੀਂ ਸੀ।
ਕਿਹੜੀ?
ਆਹ ਜਿਹੜੀ
ਤੇ ਤੈਨੂੰ ਕਹੀ ਤੇ ਆਨਾ ਇਹਨੂੰ ਵੀ ਕੱਢਿਆ ਕਰ।
ਯਾਦ ਹੀ ਨਹੀਂ ਕੀਤਾ ਇਹਦਾ ਸਾਲਾ। ਕੱਲ ਨੂੰ ਕੱਢਾਂਗੇ ਇਹਨੂੰ।
ਆਹੋ, ਕੱਲ ਨੂੰ ਕੱਢੀ ਇਹਨੂੰ ਵੀ। ਲੋ ਬਾਬੇ, ਇਹ ਨਹੀਂ ਬਹਿੰਦੀ ਯਾਰ, ਬੜਾ ਸਤਾ ਲਿਆ ਅੱਜ ਤਾਂ। ਖੜ ਗਈ ਆ ਕਬੂਤਰੀ ਆ ਕੇ ਹੁਣ, ਆ ਫਿਰਦੀ ਆ। ਹੁਣ ਫੇਰ ਥੱਲੇ ਆ Kabutar ਪੱਤਰ ਛੱਡੇ ਚੰਗੇ ਭਟਕਾਏ ਥੱਲੇ, ਤਾਂ ਆਈ ਥੱਲੇ ਨੂੰ, ਉੱਤੋਂ ਟੁੱਟ ਕੇ, ਨਹੀਂ ਤਾਂ ਉੱਤੋਂ ਨਹੀਂ ਟੁੱਟਦੀ ਅੱਜ, ਕਿਉਂਕਿ ਰਾਤ ਨਹੀਂ ਪਾਉਣੀ ਇਹਤੇ ਕੋਈ ਜ਼ੋਰ ਲਾ ਜਾਣਾ ਕਬੂਤਰੀ ਦਾ। ਆਪਾਂ ਢਡਵਾੜਾ ਛੱਡਾਂਗੇ ਬਾਜੀ ਤੇ, ਤੇ ਜੇ ਘਰੇ ਜ਼ੋਰ ਲੱਗ ਗਈ ਤੇ ਫਿਰ ਕੰਮ ਖਰਾਬ ਹੀ ਹੋਣਾ ਹਨਾ। ਆਹ ਫਿਰਦੀ ਆ ਦੇਖੋ ਟੂਸਿਆਂ ਵਾਲੀ, ਟੂਸੇ ਤੇ ਪੂਛ।
ਮੈਂ ਜਾਂਦਾ ਲਾ
ਅੱਜ ਭੇਜਦਾ ਤੈਨੂੰ
ਇਹ ਆਪਾਂ ਚਿਕਨ ਨਹੀਂ, ਚਿਕਨ ਲੈ ਕੇ ਆਉਣਾ ਭੈਣ ਦੀ ਜਾ ਕੇ।
ਚਿਕਨ ਚੁਕਨ, ਅੱਜ ਤੇਰਾ ਇੱਥੇ ਹੀ ਬਣੂਗਾ ਚਿਕਨ ਅੱਜ। ਕਹਿੰਦਾ ਅੱਜ ਘਰੇ ਚਿਕਨ ਬਣਾਉਣਾ, ਘਰ ਨਿਆਣੇ ਮੰਗਦੇ ਹੋਣੇ ਖਾਣ ਨੂੰ, ਤੇ ਚਿਕਨ ਸ਼ਿੱਕੂ ਬਣਾਉਣਾ ਅੱਜ ਆ ਕੇ। ਕਬੂਤਰੀ ਇੱਥੋਂ ਹੀ ਨਹੀਂ ਬਹਿਣ ਡਈ ਤਾਂ। ਇਹ ਨਹੀਂ ਬਈ, ਫੇਰ ਮੁੜ ਗਈ। ਉਹ ਜਾਂਦੀ ਬਾਬਿਓ, ਦੋ ਵਾਰੀ ਆਈ ਬਹਿਣ ਛਤਰੀ ਨੂੰ, ਹੁਣ ਬੈਠੂਗੀ ਇਹ। ਨਹੀਂ, ਲਗੇ ਰਹੋ, ਲਗੇ ਰਹੋ ਇੰਡੀਆ। ਫੇਰ ਚਲ ਗਈ। ਹਾਂ, ਪਹਿਲਾਂ ਮਰਦੀ ਇਦਾਂ, ਹੁਣ ਬਹਿ ਉਹਦੇ ਮੂਹਰੇ ਜਲਦੀ ਜਲਦੀ, ਨਹੀਂ ਤਾਂ ਉਹ ਫੇਰ ਚਲ ਜਾਣੀ ਤਾਂ ਨੂੰ। ਸ਼ੀਲੇ ਬੈਠੂ, ਆ ਗਈ, ਆ ਗਈ, ਆ ਗਈ, ਟਿਕਾ ਕੇ ਰੱਖ ਛਤਰੀ। ਨਹੀਂ, ਫੇਰ ਲੰਘ ਗਈ। ਓਏ ਬਾਬਿਓ, ਹੁਣ ਬੈਠੀ ਕਬੂਤਰੀ ਆਪਣੀ 5:30 ਵਜੇ।
ਬਸ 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 ਬਸ।
ਬਹੁਤ ਜ਼ੋਰ ਲਵਾਇਆ ਕਿ ਨਹੀਂ ਹੀਲੇ?
ਉਹ ਆਇਆ ਯਾਰ।
ਲੋ ਵਿਆਹ ਤੰਦਰੁਸਤ ਆ ਕਬੂਤਰੀ, ਹਜੇ ਵੀ ਬਹਿਣੀ ਨਹੀਂ ਸੀ, ਬਹੁਤ ਧੱਕੇ ਨਾਲ Kabutar ਥੱਲੇ ਛੱਡ ਛੱਡ ਕੇ ਆਪਾਂ ਲਾਈ ਆ ਇਹ। ਜ਼ੋਰ ਪੂਰਾ ਲਾਇਆ ਤਾਂ ਠੀਕ ਹੈ, ਥੱਲੇ ਬਣੀ ਆ, ਕੋਈ ਇਦਾਂ ਨਹੀਂ ਵੀ ਮੱਚ ਕੇ ਆਈ ਨਾ, ਐਨ ਲਾਲ ਪਈ ਥੱਲੇ, ਕੋਈ ਚੱਕਰ ਨਹੀਂ ਇੱਦਾਂ ਦਾ। ਲੋ ਵੀ ਬਾਬਿਓ, ਕਬੂਤਰੀ ਨੂੰ ਬਦਾਮ ਪਾਤੇ ਇਹਨੂੰ, ਠੀਕ ਹੈ। Kabutar ਡੱਕ ਲਏ ਫੇਰ ਦੁਬਾਰਾ, ਤੇ ਆਹੀ ਸਮਾਚਾਰ। ਅੱਜ ਕਬੂਤਰੀ ਨੇ ਬਹੁਤ ਸਿਰਾ ਕਰਾਇਆ ਇਹਨੇ। ਇਹਨੂੰ ਇੱਕ ਵਾਰੀ ਚੁਸਕੀ ਜਿਹੀ ਲਵਾਤੀ ਆ ਤੇ ਹੁਣ ਇਹਨੂੰ ਰਜਮਾ ਪਾਣੀ ਪਿਲਾ ਦੇਣਾ ਮੈਂ ਪਿਲਾ ਕੇ। ਤੇ ਬਾਬਿਓ, ਜੇ Video ਵਧੀਆ ਲੱਗੀ ਨਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਹਾਂ ਸੱਚ, ਇੱਕ ਕਮੈਂਟ ਆਇਆ ਸੀ, ਬਾਈ ਕਹਿੰਦਾ ਜਿਹੜਾ ਤੇਰਾ ਪਾਣੀ ਹੈ ਇਹਦੇ ਨਾਲ ਬਦਾਮ ਘੱਟ ਪਾਈਏ ਵੱਧ। ਵੀਰੇ, ਇਹਦਾ ਕੋਈ ਚੱਕਰ ਐਡਾ ਹੁੰਦਾ ਨਹੀਂ, ਠੀਕ ਆ। ਤੁਹਾਡਾ Kabutar ਤੰਦਰੁਸਤ ਹੋਣਾ ਚਾਹੀਦਾ, ਬਦਾਮ ਖਿੱਚਦਾ ਹੋਵੇ, ਤੁਹਾਨੂੰ ਪਤਾ ਹੋਵੇ ਵੀ ਹਾਂ ਕਿੰਨੇ ਬਦਾਮ ਖਿੱਚ ਜੂ ਮੇਰਾ Kabutar, ਉਸ ਹਿਸਾਬ ਨਾਲ ਗਿਰੀਆਂ ਪਾਓ। ਰਹਿੰਦੀ ਖੂੰਹਦੀ ਜਿਹੜੀ ਦੋ ਤਿੰਨ ਗਿਰੀਆਂ ਤੇ ਪਾਣੀ ਚੱਕ ਦਿੰਦਾ ਹੁੰਦਾ, ਜੇ ਰਹਿ ਵੀ ਜਾਂਦਾ ਪਾਣੀ ਲਾਉਣ ਤੇ ਗਿਰੀਆਂ ਪਚਾ ਜਾਂਦਾ Kabutar। ਠੀਕ ਆ, ਹਾਜ਼ਮੇ ਵਾਲੀਆਂ ਚੀਜ਼ਾਂ ਹੁੰਦੀਆਂ ਇਹਦੇ ਵਿੱਚ, ਠੰਡੀਆਂ ਤੇ ਹਾਜ਼ਮੇ ਵਾਲੀਆਂ ਤੇ ਤਾਕਤਵਰ। ਤੇ ਐਡਾ ਕੋਈ ਰੌਲਾ ਨਹੀਂ ਹੈਗਾ ਵੀਰੇ, ਆਪਦੇ Kabutar ਦੇ ਹਿਸਾਬ ਨਾਲ ਬਦਾਮ ਪਾਓ, ਕਿਸੇ ਦੇ ਕਹਿਣ ਤੇ ਬਦਾਮ ਨਾ ਪਾਓ ਕਿੰਨੇ ਪਾਉਣੇ, ਕਿਉਂਕਿ ਤੁਹਾਨੂੰ ਤੁਹਾਡੇ Kabutar ਦਾ ਪਤਾ ਕਿ ਕਿੰਨੀ ਖੁਰਾਕ Kabutar ਖਿੱਚਦਾ ਆ। ਜੇ Kabutar ਖੁਰਾਕ ਹੀ ਨਹੀਂ ਪਚਾਉਂਦਾ, ਮੈਂ ਕਹਿ ਦੂੰਗਾ ਵੀਰੇ 10 ਪਾ ਦਿਓ, ਤੁਹਾਡਾ Kabutar 5 ਹੀ ਖਾਂਦਾ ਹੋਊਗਾ, ਉੱਥੇ ਵੀ ਗਏ। ਤੁਹਾਡਾ Kabutar 10 ਪਚਾ ਜਾਊਗਾ, ਮੈਂ ਕਹੂੰਗਾ 5 ਪਾ ਦਿਓ, ਉਹ ਵੀ ਗਏ। ਠੀਕ ਹੈ ਜੀ। ਤੇ ਬਾਕੀ ਕੰਮ ਖਿੱਚ ਕੇ ਰੱਖੋ, ਕੋਈ ਚੱਕਰ ਨਹੀਂ ਹੈ ਨਾ। ਤੇ ਠੀਕ ਹੈ ਬਾਬੇ, ਮਿਲਦੇ ਆ ਅਗਲੀ Video 'ਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਓ।